ਕੁਝ ਲੋਕ ਰਾਤ ਨੂੰ ਸੌਂਦੇ ਨੇ, ਪੁੱਠੇ ਪੈ ਕੇ ਸੌਂਦੇ ਨੇ, ਤਾਂ ਉਹਦੇ ਨਾਲ ਢਿੱਡ ਵੱਧਦਾ?
ਨਹੀਂ, ਉਹਦੇ ਨਾਲ ਢਿੱਡ ਨਹੀਂ ਵੱਧਦਾ। ਜਿਹਨੂੰ ਜਿਹੜੀ ਆਦਤ ਹੈ, ਰਾਤੀ ਖਾਣਾ ਖਾਣ ਤੋਂ ਬਾਅਦ ਤੁਸੀਂ ਅਗਰ ਚੱਲ ਲੈਂਦੇ ਹੋ, ਦਸ ਪੰਦਰਾਂ ਮਿੰਟ ਵਾਕ ਕਰ ਲਈ, ਲਾਈਟ ਫੂਡ ਖਾਧਾ, ਤੇ ਫਿਰ ਉਹਦੇ ਨਾਲ ਕੁਝ ਨੁਕਸਾਨ ਨਹੀਂ ਹੈ। ਕੋਸ਼ਿਸ਼ ਕਰੋ ਕਿ ਰਾਤ ਦੇ ਖਾਣੇ ਤੋਂ ਬਾਅਦ, ਜਿਵੇਂ ਜੈਂਟਸ ਅੱਜ ਕੱਲ੍ਹ ਲਾਈਫ ਸਟਾਈਲ ਹੈ ਸਾਡਾ, ਡਰਿੰਕ ਕੀਤੀ, ਖਾਣਾ ਖਾਧਾ ਤੇ ਸੋ ਗਏ ਬੈੱਡ ਤੇ ਰਾਤੀ, ਤੇ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਡਰਿੰਕ ਕਰਕੇ, ਖਾਣਾ ਖਾ ਕੇ ਦਸ ਪੰਦਰਾਂ ਮਿੰਟ ਰੂਮ 'ਚ ਹੀ ਸਟਰੋਲ ਕਰ ਲਓ ਜਾਂ ਘਰ ਦੇ ਅੰਦਰ ਜਾਂ ਗਾਰਡਨ ਦੇ ਅੰਦਰ ਵਾਕ ਕਰ ਲਓ ਦਸ ਪੰਦਰਾਂ ਮਿੰਟ, ਫਿਰ ਉਹ ਤੁਹਾਨੂੰ ਨੁਕਸਾਨ ਨਹੀਂ ਦੇਗਾ, ਐਟਲੀਸਟ ਈਜ਼ੀਲੀ ਡਾਈਜੈਸਟ ਹੋ ਜਾਏਗਾ ਫੂਡ।
ਜੀ। ਇਹ ਮੇਰੇ ਹੱਥ ਦੇ ਵਿੱਚ ਬਿਸਕਿਟ ਹੈ ਤੇ ਇਹਨੂੰ ਜੇ ਮੈਂ ਖਾਣਾ ਹੋਏ ਤੇ ਇਹਨੂੰ ਕਿੰਨੀ ਵਾਰ ਚ ਮੈਂ ਕ- ਚਬਾਣਾ ਚਾਹੀਦਾ ਜਾਂ ਮੈਨੂੰ ਖਾਣਾ ਚਾਹੀਦਾ?
ਤੁਸੀਂ ਇੱਕ ਬਿਸਕਿਟ ਇਹ ਵਾਲੀ ਇੱਕ ਬਾਈਟ ਲਓ, ਇਹਨੂੰ ਦੇਖੋ ਤੁਸੀਂ ਕਿੰਨੀ ਵਾਰੀ ਚਬਾਉਂਦੇ ਹੋ, ਕਾਊਂਟ ਕਰੋ।
ਸੱਤ ਟਾਈਮ।
ਹੂੰ ਹੂੰ ਇਹ ਤੁਸੀਂ ਬਾਈਟ ਛੋਟੀ ਲਿੱਤੀ ਸੀ। ਵੈਸੇ ਅਗਰ ਯੂਜੂਅਲੀ ਅਸੀਂ ਰੋਟੀ ਦੀ ਬਾਈਟ ਲੈਂਦੇ ਆ ਤੇ ਸਾਨੂੰ ਇੱਕ ਬਾਈਟ ਨੂੰ ਤੀਹ ਟੂ ਬੱਤੀ ਟਾਈਮਸ ਚਬਾਣਾ ਚਾਹੀਦਾ ਹੈ। ਅਠਾਈ ਟਾਈਮਸ ਤੋਂ ਲੈ ਕੇ ਬੱਤੀ ਟਾਈਮਸ ਤੱਕ ਚਬਾਣਾ ਚਾਹੀਦਾ ਹੈ, ਤਾਂ ਕਿ ਉਹ ਸਲਾਈਵਾ ਦੇ ਨਾਲ ਡਿਜ਼ੋਲਵ ਹੋ ਜਾਏ ਤੇ ਸਾਡੀ ਬਾਡੀ ਦੇ ਅੰਦਰ ਈਜ਼ੀਲੀ ਡਾਈਜੈਸਟ ਹੋ ਜਾਏ। ਅਸੀਂ ਕੀ ਕਰਦੇ ਹਾਂ, ਅੱਜ ਕੱਲ੍ਹ ਰਸ਼ 'ਚ ਹੁੰਦੇ ਹਾਂ, ਸਾਡੇ ਕੋਲ ਟਾਈਮ ਨਹੀਂ ਹੁੰਦਾ, ਅੱਧੇ ਘੰਟੇ ਦੀ ਲੰਚ ਬ੍ਰੇਕ ਹੈ, ਟਾਈਮ ਨਹੀਂ ਹੈ, ਜਲਦੀ ਜਲਦੀ ਖਾਣਾ ਹੈ। ਸੈਲਡ ਵੀ, ਰਾਅ ਸੈਲਡ ਵੀ ਸਾਡੇ ਸਾਹਮਣੇ ਪਿਆ ਹੁੰਦਾ ਸੀ, ਉਹਨੂੰ ਵੀ ਵੱਡੀ ਵੱਡੀ ਬਾਈਟ ਕਰਕੇ ਖਾ ਜਾਂਦੇ ਹਾਂ ਤੇ ਉਹਦਾ ਕੋਈ ਫਾਇਦਾ ਨਹੀਂ ਹੈ ਤੁਹਾਡੀ ਬਾਡੀ ਦੇ ਵਿੱਚ, ਕੋਈ ਨਿਊਟ੍ਰੀਸ਼ਨ ਤੁਹਾਡੇ ਅੰਦਰ ਨਹੀਂ ਜਾ ਰਿਹਾ।
ਬਿਲਕੁਲ।
ਅਗਰ ਸੈਲਡ ਵੀ ਖਾ ਰਹੇ ਹੋ, ਉਹਨੂੰ ਆਰਾਮ ਨਾਲ ਦਸ ਪੰਦਰਾਂ ਮਿੰਟ ਲਗਾ ਕੇ ਖਾਓ, ਚਿਊ ਕਰਕੇ ਹਰ ਬਾਈਟ ਨੂੰ ਅਠਾਈ ਟੂ ਬੱਤੀ ਟਾਈਮਸ, ਤਾਂ ਕਿ ਉਹ ਤੁਹਾਡੀ ਬਾਡੀ 'ਚ ਐਬਜ਼ੌਰਬ ਹੋ ਜਾਏ।
ਬਿਲਕੁਲ, ਸਾਡੇ ਵਾਲੇ ਕੀ ਕਰਦੇ ਨੇ ਪੰਜਾਬੀ, ਇੱਕ ਰੋਟੀ ਹੁੰਦੀ ਉਹਦੀ ਚਾਰ ਬੁਰਕੀਆਂ ਬਣਾ ਕੇ ਖਾ ਕੇ ਉਹ ਗਏ ਤੇ ਉਹ ਗਏ।
ਤੇ ਉਹ ਨਿਊਟ੍ਰੀਸ਼ਨ ਨਹੀਂ ਤੁਹਾਡੇ ਅੰਦਰ ਜਾ ਰਿਹਾ, ਤੁਸੀਂ ਸਿਰਫ ਆਪਣਾ ਪੇਟ ਹੀ ਭਰ ਰਹੇ ਹੋ ਉਹਦੇ ਨਾਲ, ਉਹਦਾ ਕੋਈ ਫਾਇਦਾ ਨਹੀਂ ਹੈ।
ਬਿਲਕੁਲ। ਕੁਝ ਲੋਕ ਰਾਤ ਨੂੰ ਸੌਂਦੇ ਨੇ, ਪੁੱਠੇ ਪੈ ਕੇ ਸੌਂਦੇ ਨੇ, ਤਾਂ ਉਹਦੇ ਨਾਲ ਢਿੱਡ ਵੱਧਦਾ?
ਨਹੀਂ, ਉਹਦੇ ਨਾਲ ਢਿੱਡ ਨਹੀਂ ਵੱਧਦਾ। ਜਿਹਨੂੰ ਜਿਹੜੀ ਆਦਤ ਹੈ, ਰਾਤੀ ਖਾਣਾ ਖਾਣ ਤੋਂ ਬਾਅਦ ਤੁਸੀਂ ਅਗਰ ਚੱਲ ਲੈਂਦੇ ਹੋ, ਦਸ ਪੰਦਰਾਂ ਮਿੰਟ ਵਾਕ ਕਰ ਲਈ, ਲਾਈਟ ਫੂਡ ਖਾਧਾ, ਤੇ ਫਿਰ ਉਹਦੇ ਨਾਲ ਕੁਝ ਨੁਕਸਾਨ ਨਹੀਂ ਹੈ। ਕੋਸ਼ਿਸ਼ ਕਰੋ ਕਿ ਰਾਤ ਦੇ ਖਾਣੇ ਤੋਂ ਬਾਅਦ, ਜਿਵੇਂ ਜੈਂਟਸ ਅੱਜ ਕੱਲ੍ਹ ਲਾਈਫ ਸਟਾਈਲ ਹੈ ਸਾਡਾ, ਡਰਿੰਕ ਕੀਤੀ, ਖਾਣਾ ਖਾਧਾ ਤੇ ਸੋ ਗਏ ਬੈੱਡ ਤੇ ਰਾਤੀ, ਤੇ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਡਰਿੰਕ ਕਰਕੇ, ਖਾਣਾ ਖਾ ਕੇ ਦਸ ਪੰਦਰਾਂ ਮਿੰਟ ਰੂਮ 'ਚ ਹੀ ਸਟਰੋਲ ਕਰ ਲਓ ਜਾਂ ਘਰ ਦੇ ਅੰਦਰ ਜਾਂ ਗਾਰਡਨ ਦੇ ਅੰਦਰ ਵਾਕ ਕਰ ਲਓ ਦਸ ਪੰਦਰਾਂ ਮਿੰਟ, ਫਿਰ ਉਹ ਤੁਹਾਨੂੰ ਨੁਕਸਾਨ ਨਹੀਂ ਦੇਗਾ, ਐਟਲੀਸਟ ਈਜ਼ੀਲੀ ਡਾਈਜੈਸਟ ਹੋ ਜਾਏਗਾ ਫੂਡ।
ਜੀ। ਇਹ ਮੇਰੇ ਹੱਥ ਦੇ ਵਿੱਚ ਬਿਸਕਿਟ ਹੈ ਤੇ ਇਹਨੂੰ ਜੇ ਮੈਂ ਖਾਣਾ ਹੋਏ ਤੇ ਇਹਨੂੰ ਕਿੰਨੀ ਵਾਰ ਚ ਮੈਂ ਕ- ਚਬਾਣਾ ਚਾਹੀਦਾ ਜਾਂ ਮੈਨੂੰ ਖਾਣਾ ਚਾਹੀਦਾ?
ਤੁਸੀਂ ਇੱਕ ਬਿਸਕਿਟ ਇਹ ਵਾਲੀ ਇੱਕ ਬਾਈਟ ਲਓ, ਇਹਨੂੰ ਦੇਖੋ ਤੁਸੀਂ ਕਿੰਨੀ ਵਾਰੀ ਚਬਾਉਂਦੇ ਹੋ, ਕਾਊਂਟ ਕਰੋ।
ਸੱਤ ਟਾਈਮ।
ਹੂੰ ਹੂੰ ਇਹ ਤੁਸੀਂ ਬਾਈਟ ਛੋਟੀ ਲਿੱਤੀ ਸੀ। ਵੈਸੇ ਅਗਰ ਯੂਜੂਅਲੀ ਅਸੀਂ ਰੋਟੀ ਦੀ ਬਾਈਟ ਲੈਂਦੇ ਆ ਤੇ ਸਾਨੂੰ ਇੱਕ ਬਾਈਟ ਨੂੰ ਤੀਹ ਟੂ ਬੱਤੀ ਟਾਈਮਸ ਚਬਾਣਾ ਚਾਹੀਦਾ ਹੈ।
ਅਠਾਈ ਟਾਈਮਸ ਤੋਂ ਲੈ ਕੇ ਬੱਤੀ ਟਾਈਮਸ ਤੱਕ ਚਬਾਣਾ ਚਾਹੀਦਾ ਹੈ, ਤਾਂ ਕਿ ਉਹ ਸਲਾਈਵਾ ਦੇ ਨਾਲ ਡਿਸੋਲਵ ਹੋ ਜਾਏ ਤੇ ਸਾਡੀ ਬਾਡੀ ਦੇ ਅੰਦਰ ਈਜ਼ੀਲੀ ਡਾਈਜੈਸਟ ਹੋ ਜਾਏ। ਅਸੀਂ ਕੀ ਕਰਦੇ ਹਾਂ, ਅੱਜ ਕੱਲ੍ਹ ਰਸ਼ 'ਚ ਹੁੰਦੇ ਹਾਂ, ਸਾਡੇ ਕੋਲ ਟਾਈਮ ਨਹੀਂ ਹੁੰਦਾ, ਅੱਧੇ ਘੰਟੇ ਦੀ ਲੰਚ ਬ੍ਰੇਕ ਹੈ, ਟਾਈਮ ਨਹੀਂ ਹੈ, ਜਲਦੀ ਜਲਦੀ ਖਾਣਾ ਹੈ। ਸੈਲਡ ਵੀ, ਰਾਅ ਸੈਲਡ ਵੀ ਸਾਡੇ ਸਾਹਮਣੇ ਪਿਆ ਹੁੰਦਾ ਸੀ, ਉਹਨੂੰ ਵੀ ਵੱਡੀ ਵੱਡੀ ਬਾਈਟ ਕਰਕੇ ਖਾ ਜਾਂਦੇ ਹਾਂ ਤੇ ਉਹਦਾ ਕੋਈ ਫਾਇਦਾ ਨਹੀਂ ਹੈ ਤੁਹਾਡੀ ਬਾਡੀ ਦੇ ਵਿੱਚ, ਕੋਈ ਨਿਊਟ੍ਰੀਸ਼ਨ ਤੁਹਾਡੇ ਅੰਦਰ ਨਹੀਂ ਜਾ ਰਿਹਾ।
ਬਿਲਕੁਲ।
ਅਗਰ ਸੈਲਡ ਵੀ ਖਾ ਰਹੇ ਹੋ, ਉਹਨੂੰ ਆਰਾਮ ਨਾਲ ਦਸ ਪੰਦਰਾਂ ਮਿੰਟ ਲਗਾ ਕੇ ਖਾਓ, ਚਿਊ ਕਰਕੇ ਹਰ ਬਾਈਟ ਨੂੰ ਅਠਾਈ ਟੂ ਬੱਤੀ ਟਾਈਮਸ, ਤਾਂ ਕਿ ਉਹ ਤੁਹਾਡੀ ਬਾਡੀ 'ਚ ਐਬਜ਼ੌਰਬ ਹੋ ਜਾਏ।
ਬਿਲਕੁਲ, ਸਾਡੇ ਵਾਲੇ ਕੀ ਕਰਦੇ ਨੇ ਪੰਜਾਬੀ, ਇੱਕ ਰੋਟੀ ਹੁੰਦੀ, ਉਹਦੀ ਚਾਰ ਬੁਰਕੀਆਂ ਬਣਾ ਕੇ ਖਾ ਕੇ ਉਹ ਗਏ ਤੇ ਉਹ ਗਏ।
ਤੇ ਉਹ ਨਿਊਟ੍ਰੀਸ਼ਨ ਨਹੀਂ ਤੁਹਾਡੇ ਅੰਦਰ ਜਾ ਰਿਹਾ, ਤੁਸੀਂ ਸਿਰਫ ਆਪਣਾ ਪੇਟ ਹੀ ਭਰ ਰਹੇ ਹੋ ਉਹਦੇ ਨਾਲ, ਉਹਦਾ ਕੋਈ ਫਾਇਦਾ ਨਹੀਂ ਹੈ।
ਬਿਲਕੁਲ।